ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ 6 ਤੇ 6 ਦੇ 6 ਹੀ ਗੱਭਣ ਨੇ ਜੀ ਤੇ 6 ਦੇ 6 ਹੀ ਸਾਫ ਸੁਥਰੇ ਨੇ, ਗਰਮੀ ਰਹਿਤ ਨਗ ਆ, ਜਿਨ੍ਹਾਂ 'ਚ ਆਇਰ ਸ਼ਹਿਰ ਆ ਜਾਂਦੀ ਹੈ, ਜਰਸੀ ਆ ਜਾਂਦੀ ਆ ਤੇ ਕ੍ਰੋਸ ਅੰਗ ਆ ਜਾਂਦਾ ਜੀ। ਇਸ ਕਰੋ ਜਿੰਨੀਆਂ ਕੁ ਆਪਾਂ ਵੀਡੀਓ ਬਣਾਈਆਂ ਨੇ, ਨਗ ਬਾਈ ਕੋਲ ਇੰਨੇ ਕੀ ਹੁੰਦੇ ਆ ਹਮੇਸ਼ਾ, ਪਰ ਹੁੰਦੇ ਸਾਫ ਸੁਥਰੇ ਆ ਤੇ ਮੁੱਲ ਰੇਟ ਬਿਲਕੁਲ ਜਾਇਜ਼ ਹੁੰਦਾ। ਜਿਹੜੀ ਪਿਛਲੀ ਅੱਜ ਤੋਂ 4 ਕੁ ਦਿਨ ਪਹਿਲਾਂ ਵੀਡੀਓ ਪਾਈ ਸੀ, ਉਹਦੇ 'ਚ ਸੀਗੇ 5 ਨਗ, ਪੰਜੇ ਦੇ ਪੰਜੇ ਬਾਈ ਦੱਸਦਾ ਕਿ ਨਾਲ ਦੀ ਨਾਲ ਹੀ ਵਿਕ ਗਏ, ਕਿਉਂਕਿ ਵੀਰਾਂ ਦੇ ਫੋਨ ਬਹੁਤ ਆ ਗਏ ਜੀ। ਨਗ ਸਾਫ ਸੁਥਰਾ ਘੱਟ ਨਿਕਲਦਾ, ਤੁਹਾਨੂੰ ਵੀ ਪਤਾ, ਬਾਕੀ ਸਾਫ ਸੁਥਰੇ ਚੀਜ਼ ਦੀ ਗਾਹਕੀ ਵੀ ਬਹੁਤ ਆ ਜੀ। ਅੱਜ ਦੀ ਵੀਡੀਓ ਦੀ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਮੇਰੀ ਫੇਰ ਬੇਨਤੀ ਆ ਵੀਰੇ, ਜਦੋਂ ਕੋਈ ਗੱਭਣ ਜਾਂ ਸੂਇਆ ਸਵਾਇਆ ਨਗ ਹੁੰਦਾ ਬਾਈ ਦੇ ਘਰੇ ਚਾਹੇ ਤਸੱਲੀ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਬਾਈ।
ਮੋਬਾਈਲ ਨੰਬਰ ਜੀ?
9876624531 ਬਾਈ।
ਠੀਕ ਹੈ ਵੀਰੇ, ਅੱਜ ਨਗ ਹੈਗੇ ਆ 6 ਜੀ।
ਹਾਂਜੀ, 6 ਆ ਬਾਈ, ਗਰਮੀ ਰਹਿਤੀ ਆ ਸਾਰੇ ਨਾਲ।
ਗਰਮੀ ਰਹਿਤੀ ਹੈ ਜੀ।
ਐਰ ਸ਼ਹਿਰ ਵੀ ਆ, ਦੋ ਵੈੜਾਂ, ਦੋ ਜਰਸੀਆਂ, ਦੋ ਕ੍ਰੋਸ ਆ, ਜੋੜਾ ਜੋੜੀ ਹੋਇਆ ਪਿਆ।
ਜੋੜ, ਠੀਕ ਹੈ ਵੀਰੇ।
ਹਾਂਜੀ,
ਤੇ ਪਿਛਲੀ ਵੀਡੀਓ ਦਾ ਕੀ ਰਿਸਪੌਂਸ ਰਿਹਾ ਜੀ?
ਬਹੁਤ ਫੋਨ ਆਏ ਬਾਈ, ਉਹ ਤਾਂ ਅਣਗਿਣਤੀ ਆ, ਰਿਕਾਰਡ ਤੋੜਨ ਵਾਲੇ ਆਏ, ਜਿਹੜੀ ਗੱਲ ਆ।
ਠੀਕ, ਰਿਕਾਰਡ ਤੋੜਨ ਵਾਲੇ, ਬਾਕੀ ਮਾਲ ਵੀ ਸਾਫ਼ ਸੀ।
ਸੁਣੇ ਨਹੀਂ ਗਏ ਕੁਛ ਤਾਂ ਫੋਨ ਬਾਈ, ਉਹ ਲਾਲਚ ਹੀ ਪਏ ਰਹੇ ਰਿੰਗਾਂ 'ਚ।
ਅੱਛਾ ਜੀ, ਠੀਕ ਹੈ ਜੀ।
ਹਾਂ ਬਾਈ,
ਤੇ ਇੱਧਰ ਆਇਰ ਸ਼ਹਿਰ ਦਾ ਤੋਹਫਾ ਲੈ ਆਂਦਾ ਐਕਤੀਅਰ,
ਹਾਂ ਬਈ ਯਾਰ, ਹੁਣ ਤੈਨੂੰ ਪਤਾ ਗਰਮੀ ਹੈਗੀ, ਇਹ ਚੀਜ਼ਾਂ ਹੀ ਆਉਣੀਆਂ ਆਪਣੇ ਕੋਲੇ ਬਈ, ਡੱਬੀ ਹੁਣ ਆਪਣੇ ਘਟ ਜਾਣੀ ਹੈ ਬਾਈ।
ਇਹ ਚੀਜ਼ਾਂ ਹੀ ਆਉਂਦੀਆਂ ਜੀ। ਸਹੀ ਗੱਲ ਹੈ ਜੀ।
ਹਾਂ, ਇਹ ਵੀਰੇ ਪਲੂਣ ਵੱਛੀ ਸੁੰਦੀ ਆ, ਮੂੰਹ ਤੋਂ ਚਾਰ ਦੰਦ ਦਾ ਰੀਜਨਲ।
ਸੂਆ ਕਿੰਨਵਾਂ ਜੀ ਇਹਦਾ?
ਪਹਿਲਾਂ ਦੰਦ ਹੀ ਦਿਖਾਈਏ ਬਾਈ, ਕਹਿਣ ਦੀ ਗੱਲ ਨਹੀਂ, ਇੱਕ ਤਾਂ ਬੰਦਾ ਹੁੰਦਾ ਕਹਿ ਦਿੰਦਾ, ਆਪਣੀ ਜਿਹੜੀ ਗੱਲ ਕਹੂ ਉਹੀ ਨਿਕਲੂਗੀ ਬਾਈ।
ਠੀਕ ਹੈ ਜੀ। ਕੁਆਲਿਟੀ ਬਹੁਤ ਆ ਜੀ। ਲਓ ਜੀ, ਕਰੋ ਚੈੱਕ।
ਵੇਖ ਵੇਖ, ਚਾਰ ਦੰਦ ਹੀ ਆ, ਅਖੀਰੇ ਦੰਦ ਦੋ ਖੜੇ ਆ ਕੰਨੀ ਵਾਲੇ।
ਚਾਰ ਆ ਖੜੇ ਖੜੇ ਆ ਜੀ। ਸਹੀ ਗੱਲ। ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਬਈ ਬਸ ਆਹੀ 3-4 ਦਿਨ ਲਊਗੀ, ਤਿਆਰ ਹੀ ਆ ਬੈਠ ਬਾਈ।
ਕਿੰਨਾ ਪਾਜੂ ਕਰਮ ਵਾਲੀ?
ਦੁੱਧ ਵੀਰੇ ਕਹਿਣ ਨੂੰ ਭਲਾ ਐਵੇਂ 22-23 ਲੀਟਰ ਕਹੀ ਆ, ਪਰ 18-20 ਲੀਟਰ ਨਾਰਮਲ ਚ ਹੋਣਾ ਚਾਹੀਦਾ।
ਠੀਕ ਹੈ ਜੀ,
ਕੱਦ ਕਾਠ ਬਹੁਤ ਐਵੇਂ ਪਲੂਣ ਵੱਛੀ ਆ, ਪੂਰਾ ਕੱਦ ਆਉਂਦਾ ਬਾਈ।
ਸਹੀ ਗੱਲ ਹੈ ਜੀ।
ਬਾਕੀ ਮੇਨ ਗੱਲ ਇਹ ਚੀਜ਼ ਤਾਂ ਮਿਲਦੀ ਨਹੀਂ ਯਾਰ ਸ਼ਹਿਰ ਵੀਰੇ, ਪਿਓਰ ਆ, ਇਹਦਾ ਫੀਮ ਵਾਲਾ ਕੰਮ ਆ ਬਾਈ।
ਤੋੜ ਕੇ ਦਿਖਾ ਦੀ। ਇਹ ਸ਼ਾਰਟਿੰਗ ਹੀ ਹੈ। ਸਹੀ ਗੱਲ ਹੈ ਜੀ, ਇਹ ਤਾਂ ਸਹੀ ਗੱਲ ਆ, ਬਲੈਕ 'ਚ ਹੀ ਮਿਲਦੀ ਹੈ।
ਹਾਂ ਹਾਂ, ਬਲੈਕ ਵਾਲਾ ਕੰਮ ਹੀ ਹੋ ਜਾਂਦਾ ਜੇ ਚੀਜ਼ ਘੱਟ ਮਿਲੇ।
ਠੀਕ ਹੈ ਜੀ, ਕੁਆਲਿਟੀ ਬਹੁਤ ਹੈ ਜੀ। ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਆ। ਜੇ ਬਰੀਡ ਦੀ ਗੱਲ ਕਰਕੇ ਪੂਰੀ ਸੁਧਰੀ ਵੀ ਬਰੀਡ ਆ ਜੀ। ਤਿਆਰੀ ਬੜੀ ਕਮਾਲ ਦੀ ਕੀਤੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਸੋਹਣਾ ਬਾਡੀ ਸਟਰਕਚਰ ਆ। ਸਮਾਂ ਸਮਾਂ ਬਾਈ ਦੱਸਦਾ ਕਿ 5 ਤੋਂ 4 ਦਿਨ ਹਜੇ ਲੈ ਜੂਗੀ ਜੀ, ਇੱਕ ਅੱਧਾ ਦਿਨ ਵੱਧ ਵੀ ਲਿਜਾ ਸਕਦੀ ਆ ਜਾਂ ਪਹਿਲਾਂ ਵੀ ਸੂ ਸਕਦਾ।
ਠੰਡੀ ਸੀਲ ਵੀ ਪੂਰੀ ਆ, ਪਹਿਲਾਂ ਵਾਲੀ ਗੱਲ ਹੀ ਨਹੀਂ ਵੀਰੇ, ਲੈ ਕੋਈ ਚੱਕਰ ਹੀ ਨਹੀਂ।
ਥਣਾ ਦੀ ਡਨ ਹੋਊਗੀ ਵੀਰੇ।
ਗਾਰੰਟੀ ਵੀਰੇ ਸਾਰੇ ਨਗਾਂ ਦੀ ਹੋਊਗੀ, ਜਿਹੜਾ ਵੀ ਬਾਈ ਆਊਗਾ ਐ ਨਹੀਂ ਥੱਲੇ ਬਹਿ ਕੇ ਅਗਲਾ ਉੱਠ ਕੇ ਕਰੂ ਤੇਰੀ ਵੈੜ ਗਲਤ ਆ ਬਾਈ।
ਠੀਕ ਹੈ ਵੀਰੇ।
ਹਾਂ ਵੀ ਢਿੱਲ ਢੁੱਲ ਹਜੇ ਤਾਂ ਪਈ ਆ, 2-3 ਦਿਨ ਕੱਢ ਜਾਣੇ ਆ, ਬਹੁਤ ਬਾਨਾ ਬਾਈ।
ਲਓ ਜੀ, ਬਹੁਤ ਪਈ ਆ ਜੀ ਢਿੱਲ ਹਜੇ ਤਾਂ, ਲੈ ਚੱਲੀ ਵੀਰੇ। ਖੂਬਸੂਰਤੀ ਬਹੁਤ ਆ ਵੈੜ, ਘਰੇ ਖੜੀ ਵੀ ਸੋਹਣੀ ਲੱਗੂ ਬਈ, ਅਗਲਾ ਕਹੂਗਾ ਬਈ ਹਾਂ ਕੋਈ ਚੀਜ਼ ਰੱਖੀ ਵੀ ਆ। ਕੁਆਲਿਟੀ ਬਹੁਤ ਆ, ਬਰੀਡ ਬਹੁਤ ਆ ਤੇ ਥਣ ਪੂਰਾ।
ਪੂਰੀ ਬਰੀਡ ਵਾਲੀ ਆ ਵੀਰੇ, ਜੇ ਇਹੀ ਹੋਰ ਕਿਤੇ ਖੜੀ ਹੁੰਦੀ ਸਾਰਾ ਸੀਮਨ ਵਗੈਰਾ ਸਾਰਾ ਕੁਝ ਲਾ ਦੇਣਾ ਸੀ ਹੋਰ ਬੰਦੇ ਨੇ, ਪਰ ਆਪਾਂ ਉਹ ਨਹੀਂ
ਸਹੀ ਗੱਲ ਆ ਜੀ, ਸਹੀ ਗੱਲ ਆ ਜੀ, ਕਹਿਣਾ ਹੀ ਆ ਵੀਰੇ ਆਪਾਂ ਫਲਾਨੇ ਸੀਮਟ ਦੀ ਆ।
ਆ ਮੂੰਹ ਹਿਲਾਉਣਾ ਵੀ ਅਗਲਾ ਹਿਲਾਉਣ ਦਾ, ਪਰ ਕੀ ਫਾਇਦਾ ਉਹ ਗੱਲਾਂ ਦਾ ਬਾਈ।
ਸਹੀ ਗੱਲ ਆ ਜੀ।
ਆਪ ਹੀ ਦੱਸਦੀ ਆ ਵੈੜ ਮੈਂ ਹੈਗੀ ਆ ਚੀਜ਼ ਆ ਬਾਈ।
ਤੇ ਡਿਮਾਂਡ ਜਮਾ ਲੈਣ ਦੇਣ ਜੀ ਵਾਲੀ ਵੀਰੇ ਦੀ।
ਡਿਮਾਂਡ ਵੀਰੇ ਮੰਗਣ ਨੂੰ ਭਾਵੇਂ 80 85 ਜਿੰਨਾ ਮਰਜ਼ੀ ਮੁੱਲ ਕਰਦਾ, ਠੀਕ ਆ, 76,000 ਦੀ ਵੈੜ ਦੇ ਦਾਂਗੇ।
ਠੀਕ ਹੈ ਜੀ, ਹੋ ਜੂ ਮਾਣ ਤਾਣ ਜੀ।
ਥੋੜਾ ਕੁ ਨਹੀਂ ਹੋਊਗਾ ਬਾਈ, ਕਿਉਂ ਆਪਣੇ ਰੇਟ ਹੁੰਦੇ ਤੈਨੂੰ ਪਤਾ ਫੈਸਲਾ ਕੰਮ ਹੀ ਹੁੰਦਾ, ਚਲੋ ਫੇਰ ਵੀ ਮਾਨਤਾਨ ਕਰ ਦਈਦਾ।
ਹਾਂਜੀ ਠੀਕ ਹੈ ਵੀਰੇ, 76,000 ਦੀ ਵੈੜ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਹਾਂ
ਬਾਕੀ ਵੈੜ ਚ ਸਨੱਖ ਪੁਣਾ ਬਹੁਤ ਆ, ਨਵਾਂ ਹਾਣਾ, ਦੰਦਾਂ 'ਚ ਘੱਟ ਮਿਲਦੀ ਆ, ਕਿਤੇ ਹੀ ਨਿਕਲਦੀ ਆ।
ਬਾਕੀ ਤੈਨੂੰ ਵੀ ਪਤਾ ਵੀ ਇਹ ਚੀਜ਼ ਤਾਂ ਮਿਲਦੀ ਨਹੀਂ ਯਾਰ, ਸ਼ਹਿਰ ਤਾਂ ਬਹੁਤ ਕਦੇ ਕਦੇ ਟਾਈਮ ਆਉਂਦੀ ਹੈ ਇਹ ਵੀ ਚੰਗੀ ਵੱਛੀ।
ਸਹੀ ਗੱਲ ਆ, ਪਰ ਮੰਗ ਬਹੁਤ ਆ ਕਰਮ ਵਾਲੀ ਦੀ।
ਹਾਂ ਬਾਈ ਮੰਗ ਤਾਂ ਪੂਰੀ ਆ ਬਾਈ।
ਠੀਕ ਹੈ ਜੀ। ਤੇ 2 ਨੰਬਰ ਨਗ ਸੂਆ ਕਿੰਨਵਾਂ ਜੀ?
ਇਹ ਵੀ ਯਾਰ ਸ਼ਹਿਰੀ ਵੈੜ ਆ ਵੀਰੇ, ਦੂਜੇ ਸੂਏ ਰੀਜਨਲ ਸੁੰਦੀ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ।
ਕੱਦ ਵਜਨ ਇਹਦਾ ਵੀ ਫੁੱਲ ਹੀ ਆ, ਨਜਾਇਜ਼ ਹੀ ਆ ਵਜਨ ਤਾਂ ਵੀਰੇ, ਝੋਟੇ ਵਰਗੀ ਪਈ ਆ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਵੀ ਕੱਢਦੀ ਆ 4-5 ਦਿਨ।
ਕਿੰਨਾ ਕੁ ਬਾਜੂ ਵੀਰੇ?
ਦੁੱਧ ਵੀਰੇ 20-22 ਲੀਟਰ ਨਾਰਮਲ ਆ, ਕਹਿਣ ਨੂੰ 25 ਕਹਿੰਦੇ ਚੱਲੂਗਾ, ਪਰ ਆਪਾਂ ਘੱਟ ਕਹਿੰਦੇ ਆ, ਗਾਂਹ ਜਾ ਕੇ 2 ਲੀਟਰ ਵੱਧ ਦੇਵੇ ਬਾਈ।
ਠੀਕ ਹੈ ਵੀਰੇ, ਇਹ ਵੀ ਤੋੜ ਕੇ ਦਿਖਾ ਦੀ।
ਹਾਂਜੀ
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂੰਦੀ ਆ ਜੀ। ਸਮਾਂ ਬਾਈ ਦੱਸਦਾ ਇਹ ਵੀ ਲਗਭਗ 5-4 ਦਿਨ ਹੀ ਲੈਂਦੇ, ਜਿਹੜੇ ਦਿਨ ਹੁੰਦੇ ਆ ਵੀਰੇ ਜਿਵੇਂ ਮਾਲਕ ਦੱਸ ਦਿੰਦੇ ਆ ਉਵੇਂ ਬਾਈ ਦੱਸ ਦਿੰਦੇ ਆ। 2 ਦਿਨ ਵੱਧ ਵੀ ਸਕਦੀ ਆ ਤੇ 2 ਘੱਟ ਵੀ ਸਕਦੀ ਆ। ਕਹਿਣ ਨੂੰ ਬਾਈ ਕਹਿੰਦਾ ਭਲਾ ਜਿੰਨਾ ਮਰਜ਼ੀ ਕਹਿ ਦੇ 18-20 ਲੀਟਰ ਤਾਂ ਕਹਿੰਦਾ ਵੀ ਕੀ ਆ ਵੈੜ ਨੂੰ।
ਬਾਕੀ ਦੇਊਗੀ ਵੀਰੇ, ਕਹਿਣ ਦੀ ਗੱਲ ਵੀ ਨਹੀਂ, ਇੱਕ ਨੰਬਰ
ਸਹੀ ਗੱਲ ਆ ਜੀ, ਵਜਨ ਬਹੁਤ ਆ ਜੀ, ਪੂਰੇ ਸੰਭੀ ਪਲੀ ਆ ਜੀ।
ਪੂਰੀ ਰਾਜੀ ਭਲੀ ਆਏ ਨੀ ਗੀ ਕੋਈ।
ਸੇਵਾ ਵਾਲੇ ਘਰੋਂ ਆਈ ਵੀ ਕੋਈ ਐ ਨਹੀਂ ਵੀ ਲਿੱਸੜ ਪਿੱਕੜ ਜੀ ਆ, ਤੇ ਜਿਵੇਂ ਆਪ ਸੰਭੀ ਪਲੀ ਆ ਤੇ ਉਵੇਂ ਹੀ ਹਵਾਨਾ ਕਰਮ ਵਾਲੀ ਨੇ ਪੂਰਾ ਟੌਪ।
ਬਾਕੀ ਠੰਡੀ ਸੀਲ ਵੀ ਪੂਰੀ ਆ ਬਾਈ। ਲੈ
ਕੁਆਲਿਟੀ ਤੁਸੀਂ ਖੁਦ ਹੀ ਦੇਖ ਸਕਦੇ ਹੋ ਜੀ, ਫੁੱਲ ਚਮਕ ਦਮਕ ਵਾਲੀ ਆ, ਕੋਈ ਐ ਨਹੀਂ ਬਈ ਲਿੱਸੀ ਫਿੱਕੀ ਆ ਜੀ। ਤਿਆਰੀ ਸੋਹਣੀ ਕਰਦੀ ਆਉਂਦੀ ਆ, 5-4 ਦਿਨਾਂ ਤੱਕ ਤਾਂ ਪੂਰਾ ਹੋਰ ਸੋਹਣਾ ਤੇ ਟੌਪ ਦਾ ਹਵਾਨਾ ਤਿਆਰ ਕਰ ਲੈਣਾ।
ਆ ਬਈ,
ਥੋੜਾ ਜਿਹਾ ਧੱਕਾ ਕਰਦੀ ਆ ਉੱਪਰ ਆ ਥਾਂ ਕਰਕੇ ਜੀ।
ਕੋਈ ਕਈ ਭੈਣ ਭਰਾ ਕੱਢ ਦਿੰਦੇ ਨਾ ਬਾਹਰ ਬਈ ਤਾਂ।
ਸਹੀ ਗੱਲ ਆ ਜੀ, ਜਦੋਂ ਨਵੇਂ ਥਾਂ ਆਉਂਦਾ ਥੋੜਾ ਜਿਹਾ ਪਸ਼ੂ ਕਈ ਵਾਰ ਕਰਦਾ ਹੀ ਆ।
ਹਾਂ
ਚਾਰੂ ਚੂਰੂ ਪੂਰੀਆਂ ਵੀਰੇ?
ਪੂਰੀਆਂ ਵੀਰੇ ਗਾਰੰਟੀ ਹੁਸ਼ੀਆਂ ਦੀ, ਪੱਠੇ ਪਾ ਕੇ ਅਗਲਾ ਮੂੰਹ ਤੇ ਸੜਦਾ ਖਾ ਕੇ ਵੇਖ ਜੇ, ਖਵਾ ਕੇ ਲੈ ਜੇ।
ਠੀਕ ਹੈ ਜੀ। ਤੇ ਡਿਮਾਂਡ ਇਹਦੀ ਜੀ?
ਡਿਮਾਂਡ ਇਹਦੀ ਵੀਰੇ ਮੰਗਣ ਨੂੰ ਇਹਦਾ ਵੀ ਭਲਾ ਜਿੰਨਾ ਮਰਜ਼ੀ 80 85 90 ਕਰੀਏ, 75,000 ਦੀ ਅੱਜ ਦੇਣੀ ਆ ਬਾਈ।
ਜੋੜਾ ਲੈ ਜੇ ਸੱਜਣ ਕੋਈ ਜੀ।
ਕੋਈ ਨਹੀਂ ਯਾਰ ਸ਼ਹਿਰ ਦਾ ਕੋਈ ਜੋੜਾ ਰਹੂਗਾ ਪੂਰਾ ਵੱਧ ਮਾਨਤਾਨ ਕਰ ਦਾਂਗੇ ਬਾਈ।
ਠੀਕ ਹੈ ਜੀ,
ਹੈ ਤੋਹਫੀ ਆ ਗਰਮੀ ਜਿਹੜਾ ਰਹਿ ਗਿਆ ਬਈ ਯਾਦ ਹੀ ਰੱਖੂਗਾ।
ਸਹੀ ਗੱਲ ਆ। 75,000 ਦੀ ਬਾਈ ਕਹਿੰਦਾ ਇਹ ਦੇ ਦਾਂਗੇ ਜੇ ਕੋਈ ਜੋੜਾ ਲੈ ਜੂ ਤਾਂ।
ਬਾਕੀ ਦੂਜੀ ਗੱਲ ਕੋਈ ਛੋਟੀਆਂ ਸਮਝ ਕੇ ਨਾ ਮੇਰਾ ਭਰਾ ਆਵੇ ਵੀਡੀਓ ਤੇ, ਫੁੱਲ ਵਜਨ ਤੇ ਫੁੱਲ ਕੱਦ ਦਾ ਦੋਵਾਂ ਵੈੜਾਂ ਦਾ ਬਾਈ।
ਹਾਂ ਸਹੀ ਗੱਲ, ਸਹੀ ਗੱਲ ਹੈ ਜੀ।
ਤੇ 3 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜੇ ਸੂਏ ਸੂੰਦੀ ਜਰਸੀ, ਰੀਜਨਲ ਲੋਕਲ ਆਪਣੀ ਜਿਹੜੀ ਲਈ ਹੋਊਗੀ ਵੈੜ ਵੀਰੇ ਪੰਜਾਬ ਵਾਲੀ ਹੋਊਗੀ, ਬੰਦਾ ਉਹਨੂੰ ਕੋਈ ਸਾਬਤ ਕਰਦੇ ਹਿਮਾਚਲ ਵਾਲੀ ਆਪਾਂ ਬੈਠੇ ਆ ਬਈ।
ਠੀਕ ਹੈ ਵੀਰੇ।
ਹਾਂ, ਆਪਾਂ ਉਹ ਲੈਂਦੇ ਨੀ ਲਾਂਭੇ ਵਾਲਾ ਕੰਮ ਬਈ।
ਠੀਕ ਹੈ ਵੀਰੇ, ਸਮਾਂ ਕਿੰਨਾ ਕੁ ਲੈਂਦੀ ਹੈ?
ਸਮਾਂ ਬਈ ਇਹ ਵੀ ਬਸ 3-4 ਦਿਨ ਹੀ ਲੈਂਦੀ ਆ।
ਠੀਕ ਹੈ, ਕਿੰਨਾ ਪਾਜੂ ਵੀਰੇ?
ਦੁੱਧ ਵੀਰੇ ਨਾਰਮਲ ਇਹਨੂੰ ਵੀ 18-20 ਲੀਟਰ ਮੰਨ ਕੇ ਬੰਦਾ ਲੈ ਲਈ, ਦੇਊਗੀ ਵੀ ਬਈ।
ਚੰਗੀ ਆ ਜਰਸੀ, ਬਾਈ ਦੀ ਗੱਲ ਸਹੀ ਆ।
ਹਾਂ,
ਬਾਈ ਕਹਿੰਦਾ ਨਾਲ ਦੀ ਨਾਲ ਤੋਰਦੀ ਵੀਰੇ, ਆਪਾਂ ਹਿਮਾਚਲ ਵਾਲੀ ਦਾ ਕੰਮ ਹੀ ਨਹੀਂ ਕਰਦੇਗੇ, ਕੋਈ ਆਏ ਨਹੀਂ ਬਈ ਛੋਟੀਆਂ ਛੋਟੀਆਂ ਬੱਕਰੀਆਂ ਜੀਆਂ ਹੋਣਗੀਆਂ।
ਨਹੀਂ ਨਹੀਂ ਵੀਰੇ, ਅਗਲਾ ਇੱਥੇ ਆ ਕੇ ਵੇਖੂਗਾ, ਐ ਨਹੀਂ ਅਗਲਾ ਕਹੂਗਾ ਵੀ ਯਾਰ ਤੂੰ ਵੀਡੀਓ ਤੇ ਕੀ ਕਿਹਾ ਸੀ ਤੇ ਆ ਕੇ ਤੇਰਾ ਕੀ ਨਿਕਲਿਆ ਬਾਈ।
ਚੰਗੀ ਵੇਲ ਦੀ, ਸਹੀ ਆਏ ਨੂੰ ਹਿਮਾਚਲ ਵਾਲੀ ਨਿਕਲ ਗਈ।
ਹਾਂ, ਰੀਜਨਲ ਪੰਜਾਬ ਵਾਲੀ ਹੈ,
ਕੁਆਲਿਟੀ ਬਹੁਤ ਆ ਵੈੜ ਦੀ, ਰੀਜਨਲ ਪੰਜਾਬ ਵਾਲੀ ਜਰਸੀ, ਸੋਹਣਾ ਹਵਾਨਾ, ਤਿਆਰੀ ਬੜੀ ਕਮਾਲ ਦੀ ਆ। 18-20 ਕਿਲੋ ਬਾਈ ਕਹਿੰਦਾ ਇਹ ਵੀ ਪਿਆ ਜੋ ਹੱਕ ਆ ਵੀਰੇ ਦੇਣ ਦਾ, ਬਾਕੀ ਮੱਝਾਂ ਵਰਗਾ ਹੀ ਹੋਊਗਾ ਦੁੱਧ, ਹੋਊ ਸੰਘਣਾ, ਫੈਟ ਆਊ ਚੰਗੀ, ਥਣ ਕੱਲਾ ਕੱਲਾ ਨਿਖੜਵਾ, ਸੋਹਣਾ ਕੱਟ ਵਾਲਾ ਹਵਾਨਾ, ਬਾਕੀ ਫੇਸ ਕੁਆਲਿਟੀ ਸੋਹਣੀ ਹੈ ਜੀ, ਚੈੱਕ ਕਰ ਸਕਦੇ ਹੋ।
ਕੁਆਲਿਟੀ ਕੁਆਲਿਟੀ ਬਹੁਤ ਆ ਬਾਈ।
ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਸੋਹਣਾ ਮੋਟਾ ਥਣ ਲੱਗਿਆ ਵਾ, ਕੁਆਲਿਟੀ ਤੁਸੀਂ ਖੁਦ ਹੀ ਦੇਖ ਸਕਦੇ ਹੋ।
ਵੇਖ ਫੇਸ ਕੁਆਲਿਟੀ ਕਿੱਡੀ ਸੋਹਣੀ ਆ, ਨਿੱਕਾ ਨਿੱਕਾ ਕੰਨ ਜਮਾਂ ਬਾਈ, ਚਾਰ ਉਂਗਲਾਂ ਦਾ।
ਵੇਲ ਵੀ ਬਹੁਤ ਆ ਜੀ, ਬਾਕੀ ਚਮਕ ਦਮਕ ਵਾਲੀ ਵਜਨ ਵਾਲੀ ਆ, ਸੰਭੀ ਪਲੀ ਆ ਜੀ ਪੂਰੀ। ਤੇ ਇਹਦਾ ਕਿੱਡੀ ਕੁ ਡਿਮਾਂਡ ਆ ਵੀਰੇ?
ਡਿਮਾਂਡ ਵੀਰੇ ਕਰਨ ਨੂੰ ਭਲਾ ਇਹਦੀ ਵੀ 70 75 ਕਰ ਲਾ, 67,000 ਚ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ, 67,000 ਚੋਂ।
ਹਾਂ ਬਾਈ,
ਠੀਕ ਹੈ, ਜਾਇਜ਼ ਡਿਮਾਂਡ ਆ, ਮੁੱਲ ਹਮੇਸ਼ਾ ਜਾਇਜ਼ ਹੀ ਹੁੰਦੇ ਆ ਬਾਈ ਦੇ। 67,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ, ਜਾਇਜ਼ ਮੁੱਲ 'ਚ ਸਾਫ ਸੁਥਰਾ ਪਸ਼ੂ ਥੋੜਾ ਜਿਹਾ ਘੱਟ ਮਿਲਦਾ, ਪਰ ਉਹ ਤਾਂ ਵੀਰੇ 100-100 ਵੀ ਖੜੀਆਂ ਹੈਗੀਆਂ, ਉਹਦਾ ਨਹੀਂ ਕੋਈ ਚੱਕਰ,
ਖੋਰ ਖੱਪ ਤਾਂ ਬਹੁਤ ਖੜਾ ਵੀਰੇ, 10-10 ਪਾਈ ਜਾਂਦੇ ਲੋਕੀ, ਉਹ ਗੱਲਾਂ ਦਾ ਫਾਇਦਾ ਹੀ ਨਹੀਂ ਬਾਈ। ਉਹ ਲਾਂਭੇ ਲਈ ਜਾਂਦੇ, ਉਹ ਗੱਲਾਂ ਦਾ ਫਾਇਦਾ ਹੀ ਨਹੀਂ ਬਾਈ।
ਉਹਦਾ ਫਾਇਦਾ ਨਹੀਂ ਕੋਈ। ਬਾਕੀ ਕੁਆਲਿਟੀ ਆ, ਗਿਣਤੀ ਘੱਟ ਆ, ਰੇਟ ਜਾਇਜ਼ ਆ।
ਬਾਕੀ ਵੀਰੇ ਇਹ ਕੰਮ ਨਹੀਂ, ਜੇ 70 72 ਮੰਗ ਲੈਂਦੇ ਵਿਕਣੀ ਫੇਰ ਵੀ ਸੀ, ਪਰ ਆਪਾਂ ਨੂੰ ਭਾਅ ਨਾਲ ਹੀ ਦੇਣਾ ਬਾਈ।
ਸਹੀ ਗੱਲ, ਜਿੱਦੇ ਵੀਰੇ ਸੂਪੀ ਉਹਦੇ ਇਹ 75 ਦੀ ਜਾਣੀ ਆ, ਪਰ ਅੱਜ ਸਮਾਂ ਲੈਂਦੀ ਆ, ਜੇ ਕੋਈ 4 ਦਿਨ ਸਾਂਭ ਕੇ ਵੇਚ ਲੂ ਤਾਂ ਉਹਦਾ ਪੂਰਾ ਫਾਇਦਾ ਜ਼ਿਆਦਾ ਹੋ ਜਾਊਗਾ ਜੀ।
ਹਾਂ, ਬਾਕੀ ਫਿਟਿੰਗ ਵਾਲੇ ਹਵਾਨੇ ਆਪਣੇ ਸਾਰੇ ਪਸ਼ੂਆਂ ਦੇ, ਛੀਆਂ ਛੀਆਂ ਦੇ ਲੌਂਕਵੇਂ ਟੁੱਟਵੇਂ ਨਹੀਂ ਬਾਈ।
ਸਹੀ ਗੱਲ ਆ ਜੀ।
ਹਾਂ ਬਾਈ,
67,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। 3 ਸੌਰੀ 4 ਨੰਬਰ ਨਾਗ ਵੀਰੇ,
ਇਹ ਵੀ ਵੀਰੇ ਦੂਜੇ ਸੂਏ ਵੈੜ ਸੂੰਦੀ ਹੈ, ਇਹ ਵੀ ਰੀਜਨਲ ਜਰਸੀ ਹੈ ਵੀਰੇ, ਇੱਧਰ ਦੀ ਹੈ ਲੋਕਲ, ਵੱਡੀ ਆ।
ਵੱਡੀ ਆ ਜਰਸੀ।
ਹਾਂ, ਇਹਨੂੰ ਕੋਈ ਛੋਟੀ ਸਮਝ ਕੇ ਦੋ ਸਾਰੀਆਂ ਵੈੜਾਂ ਨੂੰ ਕੋਈ ਨਾ ਹੋਵੇ ਵੀ ਕੱਦ ਕਾਠ ਵਾਲੀਆਂ ਹੀ ਆ। ਮੇਨ ਗੱਲ ਜਰਸੀ ਦੀਆਂ ਐ ਹੁੰਦੀ ਆ ਵੀ ਨਿੱਕੀਆਂ ਹੁੰਦੀਆਂ, ਦੱਸਣਾ ਜ਼ਰੂਰੀ ਹੁੰਦਾ ਬਾਈ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਸਮਾਂ ਕਿੰਨਾ ਕੁ ਲੈਂਦੀ?
ਹਾਂ, ਇਹ ਵੀ ਦੂਜੇ ਸਮਾਂ ਬਈ 4-5 ਦਿਨ ਹੀ ਇਹ ਕੱਢਦੀ ਆ।
ਠੀਕ ਹੈ,
ਦੁੱਧ ਵੀਰੇ 18-20 ਕਹਿ ਕੇ ਦੇਵਾਂਗੇ, ਅਗਲਾ ਵੱਧ ਭਲਾ ਜਿੰਨਾ ਮਰਜ਼ੀ ਚੋਲੇ, ਪਰ ਇੰਨੇ ਤੋਂ ਟੁੱਟਦੀਆਂ ਨਹੀਂ ਵੀਰੇ।
ਸਹੀ ਗੱਲ ਹੈ ਜੀ।
ਹਾਂਜੀ ਬਾਈ।
ਵੱਧ ਤਾਂ ਬਈ ਸੇਵਾ ਦੇ ਸਿਰ ਤੇ ਆ, ਜੇ ਸੇਵਾ ਨਾ ਕਰੂ ਫਿਰ ਤਾਂ ਪਾਈਆ ਵੀ ਨਹੀਂ ਦੇਣਾ ਇਹਨਾਂ ਨੇ।
ਹਾਂ, ਫੇਰ ਤਾਂ ਬਈ ਕੁਛ ਵੀ ਨਹੀਂ ਦੇਣਾ, ਫੇਰ ਤਾਂ ਆਪਾਂ ਨੂੰ ਵੀ ਪਤਾ, ਫੇਰ ਤਾਂ ਪਸ਼ੂ ਨੇ ਕਿ ਹੁਣ ਬੰਦਾ ਕੁਛ ਖਾਊ ਪੀਊਗਾ ਫੇਰ ਹੀ ਗਾਂਹ ਤੁਰਦਾ ਫਿਰਦਾ ਬਈ, ਉਹੀ ਚੱਕਰ ਇਹਨਾਂ ਦਾ, ਜੇ ਖੁਰਾਕ ਖਾਊਗਾ ਫੇਰ ਹੀ ਦੁੱਧ ਦੇਣਾ ਪਸ਼ੂ ਨੇ ਬਈ।
ਸਹੀ ਗੱਲ ਹੈ ਜੀ, ਫੇਰ ਹੀ ਤੁਰਦਾ ਫਿਰਦਾ ਹੋਊਗਾ। ਬਾਕੀ ਵਜਨ ਵਾਲੀ ਆ ਜੀ, ਹਵਾਨਾ ਇਹਦਾ ਵੀ ਫਿਟਨੈਸ ਵਾਲਾ, ਕਿਸੇ ਦਾ ਟੁੱਟਵਾਂ ਲੇਵਾ ਨਹੀਂ, ਸੋਹਣਾ ਫਿਟਨੈਸ ਵਾਲਾ ਹਵਾਨਾ, ਕੱਟ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਵਜਨ ਵਜੂਦ ਵੀ ਚੰਗਾ ਜੀ, ਚੈੱਕ ਕਰ ਸਕਦੇ ਹੋ। ਠੰਡੀ ਸੀਲ ਵੀ ਪੂਰੀ ਹੋਊ, ਥਣਾਂ ਦੀ ਡਨ ਹੋਊ।
ਹਾਂ, ਠੰਡੇ ਸੀਲ ਸਾਰੇ ਨਾਗ ਹੀ ਆ ਬਈ, ਗਾਰੰਟੀ ਹੋਊ ਠੰਡੇ ਸੀਲ ਦੀ ਵੀ, ਜਿਹੜਾ ਬੰਦਾ ਮਰਜ਼ੀ ਆ ਕੇ ਲੈ ਲੇ।
ਸਹੀ ਗੱਲ ਹੈ। ਠੀਕ ਹੈ ਵੀਰੇ, ਮੋੜ ਲਿਆਈ ਵੀਰੇ। ਬਾਕੀ ਕਾਫੀ ਕਲਰ ਚ ਪੈਂਦੀ ਹੈ ਜੀ ਜਰਸੀ ਇਹ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਤੇਰੇ ਭਾਵੇਂ ਇੱਥੇ ਥੱਲੇ ਬਹਿ ਜਾ, ਕੋਈ ਚੱਕਰ ਹੀ ਨਹੀਂ। ਆਵੇ ਢਿੱਲ ਢੂਲਾ ਕੱਢਣੀ ਹੈ ਤਾਂ ਬਾਈ।
ਤੇ ਇਹਦਾ ਕਿੱਡਾ ਕੁ ਭਾਅ ਵੀਰੇ?
ਇਹਦਾ ਭਾਅ 70 ਚ ਮਾਣ ਤਾਨ ਕਰ ਦਾਂਗੇ ਬਾਈ।
70,000 ਚੋਂ?
ਹਾਂ ਬਾਈ।
ਠੀਕ ਹੈ ਵੀਰੇ, ਇਹਦਾ 70,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਚੰਗੀ ਆ ਵੈੜ। ਬਾਕੀ ਗਰਮੀਆਂ ਦੇ ਤੋਹਫੇ ਹੀ ਆ ਸਾਰੇ, ਕੋਈ ਆਏ ਨਹੀਂ ਵੀਰੇ ਬਾਹਲੀ ਗਰਮੀ ਮਨਾਉਣਗੀਆਂ। HF ਤਾਂ ਥੋੜਾ ਜਿਹਾ ਤੁਹਾਨੂੰ ਪਤਾ ਜ਼ਿਆਦਾ ਕਰਦੀ ਹੁੰਦੀ, ਬਾਕੀ ਇਹਦਾ 20 ਕਿਲੋ ਤੇ HF ਦਾ 30 ਕਿਲੋ ਇੱਕ ਬਰਾਬਰ ਹੀ ਹੁੰਦੀ ਆ, ਕਿਉਂਕਿ ਫੈਟ ਇਹਨਾਂ ਦੀ ਚੰਗੀ ਹੁੰਦੀ ਆ। ਹਵਾਨੇ ਦੀ ਖੂਬਸੂਰਤੀ ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਬਹੁਤ ਆ। ਬਾਕੀ ਇੱਥੇ ਜਦੋਂ ਤੁਸੀਂ ਆਓਗੇ ਤੁਹਾਨੂੰ ਪਸੰਦ ਆਉਣਗੀਆਂ ਵਹਿੜਾਂ, ਆਏ ਨਹੀਂ ਕੋਈ ਸੱਜਣ ਮੁੜੂਗਾ ਕੋਈ।
ਇਹ ਗੱਲ ਬਈ ਜ਼ਰੂਰ ਆਏ ਨਹੀਂ ਅਗਲੇ ਨੂੰ ਆ ਕੇ ਇੱਥੇ ਬਈ ਲਿੱਸੀਆਂ ਫਿੱਕੀਆਂ ਹੀ ਲੱਗਣਗੀਆਂ, ਅਗਲਾ ਇੱਥੇ ਆਊਗਾ ਚੀਜ਼ ਮਨ ਲੱਗੂ ਬਈ।
ਸਹੀ, ਜਿਹੋ ਜਿਹੀ ਵੀਡੀਓ 'ਚ ਜਿਹੋ ਜਿਹੀਆਂ ਤੁਹਾਨੂੰ ਦਿਖੀਆਂ ਵੀਰੇ, ਉਹ ਜਿਹੀਆਂ ਹੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੇ ਨਾਗਾ ਆ ਗਿਆ ਵੀਰੇ ਆਪਣਾ 5 ਨੰਬਰ ਜੀ।
ਅੱਗੋਂ ਹਟਾ ਕੇ ਜਾਏ।
ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜੇ ਸੂਏ ਦੱਸਿਆ, ਭਲਾ ਅਗਲਾ ਤੀਜਾ ਮੰਨ ਲੇ, ਮੰਨਣਾ ਤਾਂ ਵੀ ਇੱਕ ਚ ਤਿਆਰੀ ਤਾਂ ਵੀਰੇ ਫੁੱਲ ਹੀ ਆ।
ਤਿਆਰੀ ਬੜੀ ਕਮਾਲ ਦੀ ਕੀਤੀ ਹੈ ਪੂਰਾ, ਜੇ ਆਪ ਵੀ ਵਜਨ ਚੰਗਾ ਤੇ ਓਡਾ ਹੀ ਹਵਾਨਾ ਤਿਆਰ ਕੀਤਾ ਵਾ।
ਥਣ ਵੀ ਵੇਖ ਭਾਵੇਂ ਮੱਝ ਵਰਗੀ ਲੱਗਾ ਜਾਉ। ਹਾਂ, ਹਜੇ ਤਾਂ ਬਾਨਾ ਬਈ 2-3 ਦਿਨ ਕੱਢਣੇ ਆ, ਹਜੇ ਤਾਂ ਆਹ ਢਿੱਲ ਢੁੱਲ ਵੀ ਕੱਢੇ ਨਹੀਂ, ਬਾਕੀ ਠੰਡੀ ਸੀਲ ਵੀ ਐਂ ਹੀ ਆ, ਕੋਈ ਚੱਕਰ ਹੀ ਨਹੀਂ ਬਈ।
ਦਿਨ ਪਏ ਆ ਜੀ ਹਜੇ। ਲਓ ਜੀ ਕਰੋ ਚੈੱਕ।
ਲੈ ਅਗਲਾ ਕਹਿੰਦਾ ਕ੍ਰੋਸ ਆ, ਐਂ ਬਹਿ ਜਾ, ਮੱਝ ਵਰਗਾ ਥਣ ਲੈ ਬਈ ਪੂਰਾ।
ਸਹੀ ਗੱਲ ਹੈ ਜੀ, ਮੋਟਾ ਥਾਨਾ ਪੂਰਾ।
ਹਾਂ ਬਾਈ,
ਤੋੜ ਕੇ ਦਿਖਾ ਦੀ ਵੀਰੇ। ਸੂਆ ਜਿਹੜਾ ਮਰਜ਼ੀ ਮੰਨ ਲਿਓ ਜੀ, ਮਾਲਕਾਂ ਨੇ ਦੂਜਾ ਕਿਹਾ, ਤੁਸੀਂ ਚਾਹੇ ਤੀਜਾ ਮੰਨ ਕੇ ਆ ਜਾਓ।
ਹਾਂ ਇੱਕ ਸੂਏ ਨਾਲ ਤਾਂ ਨਾ ਪਸ਼ੂ ਬੁੱਢਾ ਹੋਣ ਲੱਗਾ ਬਈ, ਤੈਨੂੰ ਵੀ ਪਤਾ।
ਸਹੀ ਗੱਲ ਆ, ਨਾ ਹੀ ਇੱਕ ਸੂਏ ਨਾਲ ਜਵਾਨ ਹੁੰਦਾ ਤੇ ਨਾ ਹੀ ਵੱਡ ਹੁੰਦਾ।
ਹਾਂ ਬਾਕੀ ਪਸ਼ੂ ਦੁੱਧ ਦੇ ਦੂਜੇ ਤੀਜੇ ਸੂਏ ਜਾ ਕੇ ਸਹੀ ਕੱਢਦਾ ਵੱਡਾ ਪਸ਼ੂ ਦਾ ਬਾਈ।
ਬਾਕੀ ਵੀਰੇ ਸੂਏ ਦਾ ਕੋਈ ਐਡਾ ਵੱਟਾ ਨਹੀਂ ਹੁੰਦਾ, ਜੇ ਸੇਵਾ ਏ ਤਾਂ ਛੇਵੇਂ ਸੱਤਵੇਂ ਸੂਏ ਵੀ ਨਹੀਂ ਪਸ਼ੂ ਦਿੱਖ ਦਿੰਦਾ, ਤੇ ਜੇ ਸੇਵਾ ਹੈ ਨਹੀਂ ਤਾਂ
ਇਹ ਜਿਹੀਆਂ ਵੈੜਾਂ ਬਈ ਸੱਤਵੇਂ ਸੱਤਵੇਂ ਸੂਏ ਵਾਲੀਆਂ ਵੈੜਾਂ ਵੀ ਦੂਜੇ ਤੀਜੇ ਸੂਏ ਕਹਿ ਕੇ ਚੱਲ ਜਾਂਦੀਆਂ, ਦੱਖ ਨਹੀਂ ਦਿੰਦਾ ਪਸ਼ੂ।
ਸਹੀ ਗੱਲ ਆ। ਤੇ ਜੇ ਨਹੀਂ ਪਹਿਲੇ ਸੂਏ ਜਖਣਾ ਨਿਕਲ ਜਾਂਦੀ ਜੇ ਸੇਵਾ ਹੈ ਨਹੀਂ ਤਾਂ।
ਹਾਂ ਸਹੀ ਗੱਲ ਆ ਬਾਈ।
ਬਾਕੀ ਹਵਾਨਾ ਚੈੱਕ ਕਰੋ, ਹਵਾਨਾ ਬਹੁਤ ਖੂਬਸੂਰਤ ਲੱਗਿਆ ਮੈਨੂੰ, ਐਨ ਗੁਲਾਬੀ ਗੁਲਾਬੀ ਥਣ ਲੱਗਿਆ ਮੋਟਾ।
ਬਾਕੀ ਦੁੱਧ ਵੀ ਵੀਰੇ ਬਾਹਲਾ ਆਪਾਂ ਤੈਨੂੰ ਪਤਾ ਕਹਿਣੇ ਨਹੀਂ, 18 20 ਤੋਂ ਟੁੱਟਦੀ ਨਹੀਂ, ਗਰੰਟੀ ਹੋਊਗੀ।
ਇਹ ਤਾਂ ਬਾਈ ਵੱਧ ਹੀ ਦੇਊ, ਹੱਕ ਆ ਵੱਧ ਦੇਣ ਦਾ। ਬਾਕੀ
ਦੇਣਾ ਇਹਨੇ ਮੈਨੂੰ ਵੀ ਪਤਾ ਬਈ ਸੇਵਾ ਨਾਲ 22-23 ਲੀਟਰ ਕੱਢੀ ਜਾਊ, ਪਰ ਆਪਾਂ ਤੈਨੂੰ ਪਤਾ 1-2 ਲੀਟਰ ਘੱਟ ਦੱਸਣਾ, ਅਗਲਾ ਦੂਰੀ ਏਰੀਏ ਪਸ਼ੂ ਮੰਗਦਾ, ਕਹਿੰਦਾ ਤੇਰਾ ਚੰਗਾ ਨਿਕਲਿਆ ਉਹ ਕਮਾਉਣਾ ਬਈ, ਆਪਾਂ ਉਹ ਕੰਮ ਨਹੀਂਗਾ ਵੀ ਅਗਲਾ ਕਹਿ ਦੂ ਵੀ ਤੇਰਾ ਬਈ ਲਾਂਭਾ ਆ ਗਿਆ ਐ ਜਿਉਂ ਆ।
ਸਹੀ ਗੱਲ, ਸਹੀ ਗੱਲ ਆ ਜੀ, ਸਹੀ ਗੱਲ ਆ ਜੀ। ਪੂਰਾ ਸੋਹਣਾ ਹਵਾਨਾ, ਥਣ ਚੈੱਕ ਕਰੋ, ਮੋਟਾ ਫਿਟਨੈਸ ਵਾਲਾ ਹਵਾਨਾ ਜੀ। ਬਾਕੀ ਥਣਾਂ ਦੀ ਡਨ ਹੋਊਗੀ, ਠੰਡੀ ਸੀਲ ਪੂਰੀ ਆ, ਫੋਟ ਛਾਂਗ ਕਿਸੇ ਦੇ ਵੀ ਨਹੀਂ ਭੋਰਾ, ਕੱਲਾ ਕੱਲਾ ਮੋਟਾ ਮੋਟਾ ਥਣ ਲੱਗਿਆ ਵਾ।
ਥਣਾ ਦੀ ਸਾਰੇ ਪਸ਼ੂਆਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ ਬਾਈ, ਥਣ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊ ਬਾਈ।
ਠੀਕ ਹੈ ਵੀਰੇ,
ਹਾਂ ਕਈ ਭਰਾ ਸਿੱਧੇ ਵੀ ਮੰਗਾਉਂਦੇ ਆ, ਤਾਂ ਵੀ ਆਪਾਂ ਕਹਿ ਦਿੱਤਾ ਵੀ ਗੱਡੀ 'ਚ ਥਣ ਚੈੱਕ ਕਰ ਲਓ ਆਪਦੇ। ਹੁਣ ਪਿੱਛੇ ਆਪਣੀਆਂ ਦੋ ਵੈੜਾਂ ਸਿੱਧੀਆਂ ਵੀ ਗਈਆਂ, ਇੱਕ ਹਰਿਆਣੇ 'ਚ ਗਈ ਆ ਫਤਿਹਾਬਾਦ, ਉਹਨਾਂ ਨੂੰ ਆਪਾਂ ਵੀਡੀਓ ਕਾਲ ਤੇ ਚੈੱਕ ਕਰਾ ਕੇ ਦਿੱਤੀ, ਤਾਂ ਵੀ ਗੱਡੀ 'ਚ ਉਤਰਨ ਲੱਗਣ ਕਹਿੰਦਾ ਵੀ ਚੈੱਕ ਕਰਨੇ ਆਪਦੇ ਕਰ ਲਾ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ,
ਹਾਂ ਬਈ ਗਾਰੰਟੀ ਹੋਊ ਥਣਾ ਥੁਣਾ ਦੀ, ਬੇਚੈਨ ਹੋ ਜਾ ਕੇ ਆ ਜੀ ਬਈ।
ਠੀਕ ਹੈ ਜੀ। ਤੇ ਅੱਗੇ ਨਾਗ ਆ ਗਿਆ ਵੀਰੇ ਆਪਣਾ 6 ਨੰਬਰ ਜੀ।
6 ਨੰਬਰ ਬਈ।
ਸੂਆ ਕਿੰਨਵਾਂ ਜੀ?
ਇਹ ਵੀਰੇ ਰੀਜਨਲ ਦੂਜੇ ਸੂਏ ਵੈੜ ਸੂੰਦੀ ਆ, ਦਿਨ ਕੱਢਦੀ ਆ 5-6 ਇਹ ਬਈ, ਬਾਨਾ ਬੂਨਾ ਬਹੁਤ ਆ ਵੀ ਵੇਖ ਇੱਧਰ।
ਠੀਕ ਹੈ ਜੀ, 5 6। ਠੀਕ ਹੈ ਜੀ। ਤੇ ਕਿੰਨਾ ਕੁ ਪਾਜੂ ਵੀਰੇ?
ਦੁੱਧ ਵੀਰੇ 18-19 ਲੀਟਰ ਨਾਰਮਲ ਹੀ ਆ ਬਾਈ।
ਛੋਟੇ ਛੋਟੇ ਜਿਹੇ ਫੋਟਾਂ ਜਿਹੀਆਂ ਫੁੱਟੀਆਂ ਆਹ,
ਹਾਂ ਇਹ ਤਾਂ ਨਾਰਮਲੀ ਆ ਜਾਂਦੀ ਆ, ਕਟਾਉਣੀਆਂ ਕੱਟੀਆਂ ਜਾਣਗੀਆਂ, ਪਰ ਇਹ ਕੀ ਆਂਦੀਆਂ ਵਿਚਾਰੀ ਨੂੰ ਬਾਈ ਲੈ।
ਇਹ ਲੈ ਵੀ ਜਾਂਦੀਆਂ ਹੁੰਦੀਆਂ ਵਾ, ਕੋਈ ਐਡੀ ਗੱਲ ਨਹੀਂ ਹੁੰਦੀ।
ਹਾਂ ਲੈ ਵੀ ਜਾਂਦੀ, ਪਰ ਇਹਦਾ ਕੋਈ ਐਡਾ ਕੋਈ ਖਾਸ ਵੱਟਾ ਨਹੀਂ ਬਾਈ।
ਬਾਕੀ ਹਵਾਨਾ ਚੈੱਕ ਕਰ ਸਕਦੇ ਹੋ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ, ਸੋਹਣਾ ਫਿਟਨੈਸ ਵਾਲਾ ਹਵਾਨਾ।
ਹਾਂ
ਸੋਹਣਾ ਥਣ ਲੱਗਿਆ ਵਾ, ਚਾਰ ਹੀ ਥਣ ਗੈਪ ਤੇ ਲੱਗੇ ਵੇ। ਬਾਕੀ ਵਜਨ ਵਜੂਦ ਕਰਮ ਵਾਲੀ ਦਾ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਰਾਜੀ ਆਪਣੇ ਸਾਰੇ ਨਗ ਆ ਬਈ, ਅਗਲਾ ਐ ਨਹੀਂ ਆ ਕਿ ਲਿੱਸੇ ਲੱਗਣਗੇ, ਸਾਰੇ ਵਜਨ ਵਾਲੇ ਆ।
ਸਹੀ ਗੱਲ ਆ ਜੀ। ਤੇ ਇਹਦਾ ਭਾਅ ਕਿੱਡਾ ਕੁ ਰਹਿਣ ਵਾਲਾ ਜੀ?
ਇਹਦਾ ਅੱਜ ਵੀਰੇ ਕੱਚੀ ਦਾ ਭਾਅ 62,000 ਰੁਪਿਆ।
62,000 ਰੁਪਇਆ।
ਹਾਂ, ਜਿੱਦੇ ਤਿਆਰ ਹੋ ਗਈ ਉਹਦੇ ਤੈਨੂੰ ਪਤਾ 70 72 ਦੀ ਵੈੜ ਹੈਗੀ ਆ।
ਠੀਕ ਹੈ ਜੀ। ਉਹਦੇ ਤਾਂ ਵੀਰੇ ਕਿਹਨੇ ਇਹ ਭਾਅ ਚ ਦੇਣੀ ਆ ਜੀ।
ਹਾਂ, ਬਾਨਾ ਬਹੁਤ ਆ ਵੈੜ ਨੂੰ ਬਾਕੀ ਬਈ।
ਬਾਕੀ ਚੰਗੇ ਆ ਨਗ ਜੀ, ਚੈੱਕ ਕਰ ਸਕਦੇ ਹੋ। ਅੱਜ ਦੀ ਡਿਮਾਂਡ 62,000 ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।